ਜਿਹੜਾ ਬੀਜ ਸੋਧ ਬਿੱਲ ਲੈ ਕੇ ਆਏ ਨੇ ਮੰਤਰੀ ਸਾਹਿਬ ਮੈਂ ਸਮਝਦਾ ਇੱਕ ਬੜਾ ਵੱਡਾ ਕਦਮ ਹੈ ਇਹ ਕਿਉਂਕਿ ਆਮ ਤੌਰ ਤੇ ਅਸੀਂ ਕਿਉਂਕਿ ਜਦੋਂ ਇੱਕ ਵਾਰੀ ਬੀਜ ਬੀਜਤਾ ਉਹਦਾ ਪਤਾ ਤਾਂ 6 ਮਹੀਨੇ ਬਾਅਦ ਲੱਗਦਾ ਕਿ ਉਹ ਨਕਲੀ ਨਿਕਲਿਆ ਜਾਂ ਅਸਲੀ ਨਿਕਲਿਆ ਤਾਂ ਜਿਹੜਾ ਕੱਟਲੇ ਬੀਜਾਂ ਦੀ ਮਿਲਾਵਟ ਨਹੀਂ ਜੀ ਮਤਲਬ ਇੱਥੇ ਤੱਕ ਕਿ ਦੁੱਧ ਹੋ ਗਿਆ ਹਰਦੀ ਹੋ ਗਈ ਮਿਰਚਾਂ ਹੋ ਗਿਆ ਇੱਥੋਂ ਤੱਕ ਕਿ ਯੂਪੀ ਦੇ ਵਿੱਚ ਇੱਕ ਫੈਕਟਰੀ ਫੜੀ ਗਈ ਸੀ ਜਿੱਥੇ ਨਕਲੀ ਖੂਨ ਬਣਦਾ ਸੀ गाइस ਐਸ ਲੈਵਲ ਤੱਕ ਅਸੀਂ ਪੈਸਾ ਕਮਾਉਣ ਵਾਸਤੇ ਜਾਂ ਲਾਲਚ ਦੇ ਵਿੱਚ ਡੁੱਬ ਗਏ ਕਿਉਂ ਜਾਨਵਰਾਂ ਦਾ ਮਰੇ ਹੋਏ ਜਾਨਵਰਾਂ ਦਾ ਖੂਨ ਲੈ ਕੇ ਇੱਕ ਯੂਨੀਵਰਸਿਟੀ ਤੋਂ ਉਹਨਾਂ ਨੇ ਉਹ ਪੋਜ਼ਿਟਿਵ ਏ ਏ ਨੈਗੇਟਿਵ ਜਾਂ ਜਿੰਨੇ ਵੀ ਬਲੱਡ ਦੇ ਗਰੁੱਪ ਨੇ ਉਹਨਾਂ ਦੇ ਥੈਲੀਆਂ ਲੈ ਲਈਆਂ ਸੀ ਤੇ ਉਹਦੇ ਵਿੱਚ ਭਰ-ਭਰ ਕੇ ਉਹ ਜਿਹੜੇ ਸਪਲਾਈ ਕਰੀ ਜਾਂਦੇ ਸੀ ਤੇ ਜਦੋਂ ਖੂਨ ਚੜਦਾ ਸੀ ਤਾਂ ਉਹ ਮਰੀਜ਼ ਦੀ ਆਬਵੀਅਸਲੀ ਮੌਤ ਹੋ ਜਾਂਦੀ ਸੀ ਉਹਨੂੰ ਲੋਕ ਕਿਸਮਤ ਚ ਮੰਨ ਲੈਂਦੇ ਸੀ ਉਹਦਾ ਰੀਜ਼ਨ ਹੀ ਨਹੀਂ ਪਤਾ ਲੱਗਿਆ ਉਹ ਤਾਂ ਜਦੋਂ ਛਾਪਾ ਪਿਆ ਉਹ ਤੋਂ ਬਾਅਦ ਪਤਾ ਲੱਗਿਆ ਕਿ ਨਕਲੀ ਕੌਣ ਸੀ ਜੀ ਐਸ ਲੈਵਲ ਤੇ ਅਸੀਂ ਮਲਾਵਟਾਂ ਦੇ ਵਿੱਚ ਪਤਾ ਨਹੀਂ ਕਿਹੜੇ ਲਾਲਚਾਂ ਚ ਪੈ ਗਏ ਸੋ ਦੀਜਾਂ ਦੇ ਵਿੱਚ ਬਹੁਤ ਮਲਾਵਟਾਂ ਦੀਆਂ ਸ਼ਿਕਾਇਤਾਂ ਮਿਲਦੀਆਂ ਰਹੀਆਂ ਨੇ ਔਰ ਅਸੀਂ ਕੁਝ ਇਹ ਕੀਤੀ ਹੈ ਕਿ ਇਹ ਚ ਸਜ਼ਾ ਵੀ ਮਿਲੇ ਜਿਸ ਤਰ੍ਹਾਂ ਮੈਂਬਰਾਂ ਨੇ ਕਿਹਾ ਕਿ ਦੁਕਾਨਦਾਰ ਜਿਹੜਾ ਉਹ ਉਹਦੇ ਤੇ ਛਾਪਾ ਪਾ ਜਾਂਦਾ ਜਦ ਕਿ ਮੈਨੂਫੈਕਚਰ ਜਿਹੜਾ ਉਹ ਤਾਂ ਤਾਂ ਤੋਂ ਭੇਜਦਾ ਪਰ ਦੁਕਾਨਦਾਰ ਨੂੰ ਜੇ ਅਸੀਂ ਲਿਸਟ ਦੇ ਦਾਂਗੇ ਤਾਂ ਉਹ ਪ੍ਰੋਡਕਟ ਉਹ ਰੱਖੇ ਹੀ ਨਾ ਉੱਥੇ ਮੈਂ ਐਗਜ਼ਾਮਪਲ ਦਿੰਨਾ ਮੋਨੋਕ੍ਰੋਟੋਫਾਸ ਬਹੁਤ ਜ਼ਿਆਦਾ ਜ਼ਹਿਰ ਵਾਲੀ ਸਪਰੇਅ ਹੈ ਜਿਹਨੂੰ ਪੂਰੀ ਦੁਨੀਆ ਨੇ ਕਈ ਸਾਲ ਪਹਿਲਾਂ ਬੰਦ ਕਰਤਾ ਜੀ ਬੈਨ ਕਰਤਾ ਸਾਡੇ ਇੱਥੇ ਅਜੇ ਵੀ ਮਿਲਦੀ ਸੀ ਉਹ ਅਸੀਂ ਪਤਾ ਕੀਤਾ ਤੁਸੀਂ ਜਦੋਂ ਬੈਨ ਹੀ ਹੋ ਗਈ ਇਹ ਪੂਰੀ ਦੁਨੀਆ 'ਚ ਤੇ ਤੁਸੀਂ ਇੱਥੇ ਕਿਵੇਂ ਵੇਚ ਜੰਨੇ ਹੋ ਕਹਿੰਦੇ ਪਹਿਲਾਂ ਵਾਲਾ ਸਟਾਕ ਪਿਆ ਜੀ ਮਤਲਬ ਮੋਨੋਕ੍ਰੋਟੋਫਾਸਟ ਮਤਲਬ ਟੋਟਲੀ ਬੈਨ ਅਮਰੀਕਾ ਨੇ ਕੈਨੇਡਾ ਨੇ ਸਾਰੇ ਮੁਲਕਾਂ ਨੇ ਬੰਦ ਕਰ ਰੱਖਿਆ ਕਈ ਸਾਲਾਂ ਤੋਂ ਸਾਡੇ ਤੇ ਫੇਰ ਵੇਚ ਜੰਦੇ ਜੀ ਕਹਿੰਦੇ ਪੁਰਾਣਾ ਮਾਲ ਪਿਆ ਜੀ ਸੋ ਅਸੀਂ ਨੇ ਉਹ ਬੈਨ ਵੀ ਕੀਤੀਆਂ ਕਈ ਪੈਸਟਿਸਾਈਡ ਲਿਸਟ ਵੀ ਦੇਵਾਂਗੇ ਅਸੀਂ ਉਹੀ ਜਿਹੜੇ ਸਰਟੀਫਾਈਡ ਬੀਜ ਨੇ ਉਹੀ ਬੀਜ ਜਿਹੜੇ ਕਿਸਾਨ ਖਰੀਦਣ ਤਾਂ ਕਿ ਕਿਉਂਕਿ ਕਈ ਵਾਰੀ ਰეკਮੈਂਡੇਸ਼ਨ ਤੇ ਚੱਲ ਪੈਂਦਾ ਕੰਮ ਜੀ ਹੁਣ ਕੋਈ ਦੱਸਦੇ ਨਹੀਂ ਸੀ ਪਹਿਲਾਂ ਕਿ ਜੀ ਕਿਹੜੀ ਸਪਰੇਅ ਕਰਨੀ ਹੈ ਇੱਕ ਦੂਜੇ ਨਾਲ ਪੁੱਛ ਕੇ ਕਰਦੇ ਆ ਕਿ ਭੋਲੇ ਯਾਰ ਸਾਡੇ ਵੀ ਪੀਲੇ ਜੇ ਖੰਭਾ ਨਹੀਂ ਸ਼ੁੰਡੀ ਲੱਗੀ ਕਹਾ ਸਾਡੇ ਵੀ ਲੱਗੀ ਤੂੰ ਕੱਲ ਸਪਰੇਅ ਕਰੀ ਜਾਂਦਾ ਸੀ ਕਿਹੜੀ ਸੀ ਪਤਾ ਨਹੀਂ ਕਿਹੜੀ ਐ ਲਾਲ ਜਿਹੜਾ ਕਣਣੀ ਐ ਚੱਕ ਦੋ ਸਾਰਾ ਪਿੰਡ ਲਾਲ ਜਿਹੜਾ ਕਣਣੀ ਕੋਈ ਨਹੀਂ ਪੁੱਛਦਾ ਸੀ ਕੌਣ ਕਿਹੜੀ ਆ ਉਹ ਹੈਗੀ ਵੀ ਉਹ ਪੀਲੇ ਜੇ ਖੰਭਾ ਲਈ ਵਾਸਤੇ ਜਾਂ ਸਹੀ ਨਹੀਂ ਹੈਗੀ ਦੁਕਾਨਦਾਰ ਨੂੰ ਜਿਹੜਾ ਜਿਹੜੀ ਵੇਚ ਕੇ ਜ਼ਿਆਦਾ ਫਾਇਦਾ ਹੁੰਦਾ ਉਹ ਵੇਚੀ ਜਾਂਦਾ ਜੀ ਦੁਕਾਨਦਾਰ ਕਹਿੰਦਾ ਜੀ ਰეკਮੈਂਡ ਹੈ ਹੋਈ ਐ 40 ਐਮ ਐਲ ਇੱਕ ਟੋਲੀ ਚ ਦੁਕਾਨਦਾਰ ਕਹਿੰਦਾ 60 ਪਾ ਲਈ ਅੱਗੇ ਕਿਸਾਨ ਕਹਿੰਦਾ 80 ਕਰ ਲੈ ਇਹਨੂੰ ਵਾਰ-ਵਾਰ ਜਿਹੜਾ ਸਪਰੇਅ ਕਰਨੀ ਆ ਉਹ ਜਿਹੜਾ ਸਪਰੇਅ ਕਰਨ ਵਾਲਾ ਉਹਦਾ ਨੌਕਰ ਜਾਂ ਸਿਰੀ ਹੁੰਦਾ ਉਹ ਕਹਿੰਦਾ ਹੁਣ 100 ਹੀ ਕਰਦੀ ਐ ਪਰ ਇਹ ਹੁਣ ਰੋਜ਼-ਰੋਜ਼ ਮਤਲਬ ਜਿਹੜੀ 40 ਰეკਮੈਂਡਡ ਐ ਉਹਨੂੰ 100 ਐਮ ਐਲ ਤੇ ਛਿੜਕੀ ਜਾਂਦੇ ਆ ਜੀ ਦਾਈ ਗੁਣਾ ਵੱਧ ਕੋਈ ਮਾਪਦੰਡ ਨਹੀਂ ਕੁਛ ਨਹੀਂ ਉਹ ਫਿਰ ਉਹ ਜ਼ਹਿਰ ਜਿਹੜਾ ਦਾਣਿਆਂ ਵਿੱਚ ਦੀ ਚਾਰੇ ਵਿੱਚ ਦੀ ਪਸ਼ੂਆਂ ਚ ਜਾਂ ਇਨਸਾਨਾਂ ਚ ਆ ਰਿਹਾ ਉਹ ਬਿਮਾਰੀਆਂ ਦਾ ਕਾਰਨ ਬਣ ਰਿਹਾ ਸੋ ਆਪਾਂ ਜੇ ਸਾਡੇ ਤਾਂ ਬੀਜ ਉੱਥੇ ਫੇਲ ਹੋ ਜਾਂਦੇ ਨੇ ਜੀ ਸਿੰਗਾਪੁਰ ਨੇ ਸਾਡੀ ਸਾਡਾ ਸ਼ਿਪੀ ਵਾਪਸ ਕਰਤਾ ਕਹਿੰਦੇ ਨਹੀਂ ਇਹ ਕਾਬਲ ਹੈਗਾ ਇਹ ਤੁਹਾਡਾ ਖਾਣ ਖਾਣ ਯੋਗ ਨਹੀਂ ਹੈਗਾ ਅਸੀਂ ਇੰਟਰਨੈਸ਼ਨਲ ਮਾਪਦੰਡ ਪਾਰ ਹੀ ਨਹੀਂ ਕਰ ਪਾ ਰਹੇ ਕਿਸੇ ਵੀ ਪ੍ਰੋਡਕਟ ਦੇ ਵਿੱਚ ਕਿਉਂਕਿ ਸਰਕਾਰਾਂ ਬਸ ਕਿਹੜਾ ਆਪਣਾ ਸਮਝ ਲੈਂਦੀ ਹੈ ਨੇ ਜ਼ਿੰਮੇਵਾਰੀ ਅਬ ਦੀ ਖਤਮ ਇੱਕ ਵਾਰੀ ਕਹਿ ਕੇ ਵੀ ਇੱਥੋਂ ਖਰੀਦ ਲਓ ਇੱਥੋਂ ਖਰੀਦ ਲਓ ਕੌਣ ਵੇਚੀ ਜਾਂਦਾ ਉਹਦੇ ਨਾਂ ਤੇ ਕੌਣ ਉਹਨੂੰ ਮਾਨਿਟਰਿੰਗ ਵੀ ਕਰਨੀ ਜ਼ਰੂਰਤ ਹੈ ਸਜ਼ਾ ਦੇਣਾ ਕੋਈ ਮੈ ਨਹੀਂ ਚਾਹੁੰਦਾ ਕਿ ਕਿਸੇ ਨੂੰ ਸਜ਼ਾ ਹੋਵੇ ਜੇ ਕੰਮ ਹੀ ਵਧੀਆ ਕਰੋਗੇ ਸਰਕਾਰ ਮਾਨਿਟਰਿੰਗ ਕਰੇ ਔਰ ਮੈਂ ਮੰਤਰੀ ਸਾਹਿਬ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਆਪਣੇ ਅਫਸਰਾਂ ਨੂੰ ਹੀ ਖਾਸ ਤੌਰ ਤੇ ਸਖਤ ਜ਼ਿੰਮੇਵਾਰੀਆਂ ਦਿਓ ਕਿ ਜਦੋਂ ਬੀਜ ਖਰੀਦੇ ਜਾ ਰਹੇ ਨੇ ਤਾਂ ਉਦੋਂ ਮਾਨਿਟਰਿੰਗ ਚੱਲੇ ਵੈਸੇ ਰੈਂਡਮਲੀ ਤੁਸੀਂ ਦੁਕਾਨਦਾਰਾਂ ਕੋਲ ਜਾ ਕੇ ਛਾਪਾ ਨਾ ਉਹਨੂੰ ਕਹੋ ਛਾਪਾ ਲਫ਼ਜ਼ ਥੋੜਾ ਜਿਹਾ ਡਰਾਉਣਾ ਲੱਗਦਾ ਵੈਸੇ ਜਾ ਕੇ ਉਹਨੂੰ ਕੋ ਉਹ ਵੀ ਆ ਬੀਜ ਨਹੀਂ ਵੇਚਨੇ ਪਈ ਤੇ ਇਹਦੇ ਨਾਲ ਤੇਰਾ ਵੀ ਨੁਕਸਾਨ ਹੋਊਗਾ ਕੱਲ ਨੂੰ ਕਿਸਾਨ ਦਾ ਤਾਂ ਹੋਊਗਾ ਹੀ ਸੋ ਇਸ ਕਰਕੇ ਮੈਂ ਸਮਰਥਨ ਕਰਦਾ ਇਸ ਸੋਧ ਐਕਟ ਦਾ ਔਰ ਮੈਂ ਬਿੱਲ ਦਾ ਸਮਰਥਨ ਕਰਦਾ ਹੋਇਆ ਉਮੀਦ ਕਰਦਾ ਕਿ ਖਾਲਸ ਪਿਓਰ ਚੀਜ਼ ਜਿਹੜੀ ਹੈ ਕਿਸੇ ਵੀ ਕਿਸਮ ਦੀ ਚਾਹੇ ਖਾਣ ਵਾਲੀਆਂ ਚੀਜ਼ਾਂ ਨੇ ਚਾਹੇ ਉਹ ਬੀਜਣ ਵਾਲੀਆਂ ਚੀਜ਼ਾਂ ਨੇ ਉਹ ਪੰਜਾਬ ਦੇ ਵਿੱਚ ਪਿਓਰਟੀ ਜਿਹੜੀ ਹੈ ਖਾਲਸ ਜਿਹੜੀ ਚੀਜ਼ਾਂ ਨੇ ਉਹ ਇਸ ਧਰਤੀ ਤੇ ਵੇਚਣ ਧਰਤੀ ਸਾਡੀ ਬਹੁਤ ਉਪਜਾਊ ਹੈ ਬਹੁਤ ਫਰਟਾਈਲ ਹੈ ਜੋ ਮਰਜੀ ਬੀਜ ਬੀਜ ਦੋ ਥੋੜੀ ਜੀ ਨਮੀ ਚਾਹੀਦੀ ਹੈ ਉਗ ਪੈਂਦਾ ਹੈ ਬੀਜ ਤਾਂ ਹਰੇਕ ਹੀ ਉਗ ਪੈਂਦਾ ਪਰ ਨਫਰਤ ਦਾ ਬੀਜ ਪੰਜਾਬ ਦੇ ਵਿੱਚ ਉਗ ਨਹੀਂ ਸਕਦਾ ਸਰ ਸਾਡਾ ਸਮਾਜਿਕ ਪਾਚਾਰਾ ਸਾਡਾ ਆਪਸ ਦੇ ਵਿੱਚ ਜਿਹੜਾ ਸੋਸ਼ਲ ਬਾਂਡਿੰਗ ਹੈ ਬਹੁਤ ਬਹੁਤ ਕਮਾਲ ਹੈ ਰਲ ਮਿਲ ਕੇ ਸਾਰੇ ترقی ਕਰੀਏ ਜਿਹੜਾ ਖੇਤੀ ਤੋਂ ਇੱਕ ਸਰਕਲ ਹੈ ਇੱਕ ਚੇਨ ਹੈ ਕਿਸਾਨ ਖੇਤੀ ਕਰਦਾ ਹੈ ਉਸ ਤੋਂ ਬਾਅਦ ਫਿਰ ਆੜਤੀ ਆ ਜਾਂਦੇ ਨੇ ਮਨੀਮ ਆ ਜਾਂਦੇ ਨੇ ਉਹਨਾਂ ਦੇ ਫਿਰ ਉਸ ਤੋਂ ਬਾਅਦ ਰੋਟੀ ਖਾਂਦਾ ਕਿੰਨੀ ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲਦਾ ਇੱਕ ਚੇਨ ਹੈ ਚੇਨ ਦੇ ਵਿੱਚੋਂ ਇੱਕ ਵੀ ਜੇ ਤਕੜੀ ਨਿੱਕਲ ਜੀ ਚੇਨ ਜਿਹੜੀ ਆ ਉਹ ਟੁੱਟ ਜਾਂਦੀ ਹੈ ਸੋ ਆਪਾਂ ਸਾਰੇ ਤਰੱਕੀ ਦੀ ਇਸ ਚੇਨ ਨੂੰ ਚੱਲਦੇ ਰਹਿਣਾ ਚਾਹੀਦਾ ਔਰ ਪਹੀਏ ਜਿਹੜਾ ਤਰੱਕੀ ਵਾਲਾ ਘੁੰਮਦੇ ਰਹਿਣਾ ਚਾਹੀਦਾ